ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। MANI PLUMBER DA SAFARNAMA ਜਿੰਨੇ ਵੀ ਬੰਦੇ ਦੇਖ ਰਹੇ ਆ, ਤੇ ਬਾਈ ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਤੇ ਬਾਈ ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਨਵੇਂ ਸਾਲ ਦੀਆਂ ਮੁਬਾਰਕਾਂ, ਤੇ ਰੱਬ ਤੁਹਾਨੂੰ ਤਰੱਕੀ ਬਖਸ਼ੇ, ਖੁਸ਼ੀਆਂ ਭਰਿਆ ਸਾਲ ਆਵੇ ਤੁਹਾਡੇ ਵਾਸਤੇ ਇਹ। ਤੇ ਮੈਂ ਉਮੀਦ ਕਰਦਾ ਸਭ ਨੂੰ ਬਾਈ ਰੱਬ ਤੰਦਰੁਸਤੀ ਬਖਸ਼ੇ। ਤੇ ਅੱਜ ਬਾਈ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਚੱਲੇ ਹਾਂ, ਤੇ ਉੱਥੇ ਮੱਥਾ ਟੇਕ ਕੇ ਅਰਦਾਸ ਕਰਦੇ ਹਾਂ। ਅੱਜ ਨਵੇਂ ਸਾਲ ਦਾ ਪਹਿਲਾ ਦਿਨ ਅੱਜ ਵਿੱਚ ਜਨਵਰੀ ਮਹੀਨੇ ਦਾ। ਤੇ ਆਜੋ ਫਿਰ ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ। ਫਤਿਹਗੜ੍ਹ ਸਾਹਿਬ ਆਪਾਂ ਸਭਾ 'ਤੇ ਗਏ ਤੇ ਬਈ ਝੰਡਾ ਲਾ ਕੇ ਗਏ ਤੇ ਮੋਟਰਸਾਈਕਲ 'ਤੇ, ਤੇ ਚੜ੍ਹਦੀ ਕਲਾ ਦਾ ਸਟਿੱਕਰ ਵੀ ਲਵਾਇਆ ਤਾ ਆਪਾਂ ਮੋਟਰਸਾਈਕਲ 'ਤੇ। ਚਲੋ ਬਾਈ, ਜਿਵੇਂ ਬਾਬਾ ਜੀ ਅੱਗੇ ਮੱਥਾ ਟੇਕਦੇ ਹਾਂ, ਅਰਦਾਸ ਕਰਦੇ ਹਾਂ, ਬਾਬਾ ਜੀ ਪਰਮਾਤਮਾ ਜੀ ਸਾਡਾ ਨਵਾਂ ਸਾਲ ਵਧੀਆ ਹੋਵੇ। ਆ ਜਾ ਬਾਈ, ਆ ਜਾ ਓਏ। ਹੱਥ ਜੋੜ ਕੇ ਅਰਦਾਸ ਕਰੀ ਬਾਬਾ ਜੀ ਅੱਗੇ ਵੀ ਮੇਰੇ ਵਾਸਤੇ ਨਵਾਂ ਸਾਲ ਵਧੀਆ ਹੋਵੇ, ਠੀਕ ਹੈ, ਮੇਰੀ ਪੜ੍ਹਾਈ ਵਧੀਆ ਹੋਵੇ ਤੇ ਬਾਈ ਸਾਨੂੰ ਤਰੱਕੀਆਂ ਬਖਸ਼ੇ ਪਰਮਾਤਮਾ। ਨਵੇਂ ਸਾਲ ਵਾਲੇ ਦਿਨ ਬਈ ਅੱਜ ਥੋੜ੍ਹੀ ਥੋੜ੍ਹੀ ਬਾਰਿਸ਼ ਪਈ ਹੈ, ਕਿਣਮਿਣ ਵਿੱਚ ਵਿੱਚ ਨੂੰ ਹੋਈ ਹੈ ਸੋਹਣੀ, ਪਾਣੀ ਆ ਖੜ੍ਹ ਗਿਆ ਸੜਕਾਂ 'ਤੇ, ਦੇਖ ਸਕਦੇ ਹੋ ਤੁਸੀਂ। ਸਤਿ ਸ੍ਰੀ ਅਕਾਲ ਜੀ, ਮੁਬਾਰਕਾਂ ਜੀ ਤੁਹਾਨੂੰ ਵੀ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ।
पहले सारे तो ग्रुप फोटो खींचो, ग्रुप फोटो।
भाई, इसमें गाने की गाने ऐसे गाने लगा दे।
ग्रुप फोटो खींचने वाली। अभी नहीं, मत कर, अभी ग्रुप फोटो बनाओ। अंगू सारे इधर आओ।
भाई चलो। भाई, इसमें तेरे
ओ, तुम दोनों इधर आओ, तुम दोनों इधर आओ।
ਓਏ ਇਹਦਾ ਟਾਇਰ ਕਿੱਥੇ ਆ? ਤੋੜ ਕੇ ਗਿਰਿਆ ਵਾ।
बैठ जाओ, ऐसे
ਚਲੋ ਸ਼ਾਬਾਸ਼, ਕ੍ਰਿਕਟ ਖੇਲੋ ਹੁਣ। ਨਵੇਂ ਸਾਲ ਵਿੱਚ ਅੱਜ ਤੁਹਾਡੀ ਕ੍ਰਿਕਟਿੰਗ ਦੀ ਟੀਮ 'ਚ ਸਿਲੈਕਸ਼ਨ ਹੋਈ ਹੈ। ਕਿਹੜੇ ਕਿਹੜੇ ਪਲੇਅਰ ਆ ਇਹ? ਆਪਣਾ ਆਪਣਾ ਨਾਮ ਦੱਸੋ।
18, विराट कोहली का फैन।
ਤੂੰ ਬਾਈ?
ਧੋਨੀ।
ਧੋਨੀ ਦਾ ਫੈਨ ਹੈ ਤੂੰ? ਠੀਕ ਹੈ। ਬੈਟਸਮੈਨ ਹੈ ਕਿ ਬੋਲਰ ਹੈ ਤੂੰ? ਇਹ ਦੋ ਬੋਲਰ ਹੈ।
हाँ जी।
ਆਹ ਕਿਹੜਾ ਉਹ ਹੈ? ਅਰਸ਼ਦੀਪ। ਅਰਸ਼ਦੀਪ ਸਿੰਘ ਆ ਤੂੰ?
ਤੇ ਆਹ ਹਾਰਦਿਕ।
ਹਾਂ, ਇਹ ਹਾਰਦਿਕ ਪਾਂਡਿਆ। ਤੇ ਚਲੋ ਬਾਈ।
ਮੈਂ ਵਿਰਾਟ ਕੋਹਲੀ।
ਚਲ।
ਹੁਣ ਮੇਰੀ ਗਾਇਸ ਬੈਟਿੰਗ ਦੇਖੋ, ਡਰਾਈਵ ਮਾਰੂੰਗਾ, ਦੇਖੋ ਗਾਇਸ।
ਚਲੋ।
ਸਾਈਡ ਹੋ ਜਾ। ਦੇਖੋ।
ਆ ਗਈ ਬਾਲ ਸੀ ਭਾਈ।
ਓਏ।
ਬੂਟੇ ਨਾ ਤੁਸੀਂ ਤੋੜਦੇ ਹੋ।
ਪਾਪਾ, ਤੁਸੀਂ ਬਾਲ ਪਾਓ।
ਨਹੀਂ, ਨਹੀਂ, ਮੈਂ ਤਾਂ ਉਹ ਕਰ ਰਿਹਾ, ਕੈਮਰਾਮੈਨ ਬਣਿਆ ਹੋਇਆ ਤੁਹਾਡਾ ਮੈਂ।
मैं करता हूँ।
क्या? नहीं भाई, तू कैमरामैन बनूंगा?
क्या?
क्या नाम है तेरा? कैमरामैन बनूंगा तू? इश्कप्रीत? क्या नाम है तेरा? इशप्रीत है कि इश्कप्रीत?
पापा, वो दिखाओ अपना।
बॉलर चेंज करते हैं।
ਫੀਲਡਰ ਕਿਹੜਾ ਹੈ ਫੀਲਡਰ ਤੁਹਾਡੇ ਚੋਂ? ਦੋ ਜਣੇ ਤਾਂ ਬਾਲਾਂ ਪਾ ਰਹੇ ਆ।
बच्चे दे भाई, उसकी बॉलिंग है। गाइस, देखिए गाइस, एक भी रन नहीं बना बस।
ਆਊਟ, ਆਊਟ ਹੈ। ਸਾਹਮਣੇ ਟੂਟੀਆਂ ਵਾਲਾ ਬਿੱਟਾਂ ਆਊਟ ਹੈ।
गाइस, ਆਪਣੇ ਮੈਚ ਵਿੱਚ ਇੱਕ ਚਾਂਸ ਹੁੰਦਾ ਹੈ ਗਾਇਸ।
ਤਕੜਾ ਹੀ ਮੈਚ ਲੱਗਿਆ ਹੋਇਆ ਲੱਗਦਾ ਬਾਈ।
ਅੰਕੁਰ ਜੀ ਕੇ ਆਊਟ।
गाइस, देखो गाइस, मेरी
जी और जीत गए।
इसको आउट दिखाता हूँ।
ए, जी, ए, बस जी।
आउट है, आउट है। एक चांस, एक चांस, चलो। गाइस, देखो।
ਓਏ, ਤਾਂ ਗਾਣਾ ਸੁਣੀ ਇਸ਼ਪ੍ਰੀਤ ਦਾ, ਗਾਣਾ ਸੁਣਾ ਬਾਈ ਤੂੰ।
क्या?
ਗਾਣਾ ਸੁਣਾ। ਰੁਕ ਜਾ, ਰੁਕ ਜਾ, ਬਸ ਮੈਚ ਬੰਦ ਕਰ ਦੋ, ਮਸ਼ਹੂਰੀ ਆ ਗਈ ਇਹਨੇ।
ਮਸ਼ਹੂਰੀ।
ਗਾਣਾ ਸੁਣਾ ਬਾਈ ਆਪਣਾ। ਸਿੱਧੂ ਮੂਸੇ ਵਾਲਾ ਸੁਣਾ ਜਿਹੜਾ ਪਹਿਲਾਂ ਗਾਉਂਦਾ ਸੀ।
ਮੁਝੇ तो नहीं आता।
ਜਿੰਨਾ ਤੇਰਾ ਭਾਰ ਗੋਰੀਏ, ਗੱਭਰੂ ਤੋਂ ਵੈਰੀ ਨੂੰ ਵੀ ਮਿੱਠਾ ਬੋਲਦਾ, ਉਹ ਤੂੰ ਤਾਂ ਮੇਰੇ ਜੱਟ ਦਾ ਪਿਆਰ ਗੋਰੀਏ। ਯਾਰ ਦੇ, ਨਾਲੇ ਤਾਂ ਬਾਈ ਦਾ ਸਰਦਾਰ ਗੋਰੀਏ, ਗੱਭਰੂ ਤੋਂ ਵੈਰੀ ਨੂੰ ਵੀ ਮਿੱਠਾ ਬੋਲਦਾ, ਉਹ ਤੂੰ ਤਾਂ ਮੇਰੇ ਜੱਟ ਦਾ ਪਿਆਰ ਗੋਰੀਏ। ਮੈਂ ਨਾ ਮੈਂ ਅੱਖਾਂ ਯਾਰ ਦਾ, ਜਿਹਨੇ ਨਾ ਮੰਨਵਾ ਸ਼ਿਕਾਰ ਗੋਰੀਏ। ਗੱਭਰੂ ਤੋਂ ਵੈਰੀ ਨੂੰ ਵੀ ਮਿੱਠਾ ਬੋਲਦਾ, ਉਹ ਤੂੰ ਤਾਂ ਮੇਰੇ ਜੱਟ ਦਾ ਪਿਆਰ ਗੋਰੀਏ।
ਸ਼ਾਬਾਸ਼। ਹੋਰ ਕੋਈ ਬੱਚੇ ਨੇ ਗਾਣਾ ਗਾਣਾ? ਮਸ਼ਹੂਰੀ ਖਤਮ ਹੋ ਗਈ ਹੁਣ।
ਆਊਟ, ਦੇਖੋ ਗਾਇਸ।
ਸਿੰਗਰ ਚਲੇ ਗਏ।
ਦੇਖੋ, ਇੰਜਰਡ ਹੋ ਗਿਆ, ਆਊਟ ਹੈ।
ਠੀਕ ਹੈ।
ਸਿੰਗਰ ਆ ਗਏ, ਸਿੰਗਰ ਆ ਗਏ।
ਚਲੋ ਬਸ ਕਰੋ ਹੁਣ, ਪਤੰਗ ਉਡਾ ਲਓ ਹੁਣ।
ਫੇਰ ਮਾਰੀ ਉਹਦੇ।
ਮਾਰੀ, ਬਸ ਬਸ, ਰਹਿਣ ਦੋ। ਵੱਜੀ ਓਏ?
ਦੋ ਵਾਰੀ ਮਾਰਤੀ ਉਹਦੇ ਉਹਨੇ।
ਕਿੱਥੇ ਵੱਜੀ? ਮੂੰਹ ਪਰ?
ਮੂੰਹ ਪਰ ਦੋ ਵਾਰੀ ਮਾਰਤੀ ਉਹਦੇ।
अरे गलती से बज गई।
क्यों मार रहा है यार उसको?
ਬਸ ਬਸ, ਰਹਿਣ ਦੇ ਫਿਰ।
ਦੋ ਵਾਰੀ।
ਕਿੱਥੇ ਵੱਜੀ? ਜ਼ਿਆਦਾ ਦੱਬ ਕੇ ਵੱਜੀ? ਠੀਕ ਆ, ਹੁਣ ਦੁਖਦਾ ਹਾਂ, ਬਸ ਰਹਿਣ ਦੋ, ਪਤੰਗ ਉਡਾ ਲਓ ਹੁਣ।
ਨਹੀਂ? ਜ਼ੋਰ ਕੀ ਵੱਜੀ ਸੀ।
ਹੋਰ ਕੁਝ ਖੇਲ ਲਓ, ਚਲੋ ਛੱਡ ਦੋ।
ਯਾਰ, ਦੋ ਵਾਰੀ, ਦੋ ਵਾਰੀ ਮਾਰੀ, ਇੱਕ ਉਰੇ, ਇੱਕ ਉਰੇ।
MRF ਦਾ ਬੈਟ ਲੈ ਕੇ ਆਇਆ ਬਾਈ ਮੁੰਡਾ। ਓਏ, ਇਹਦੇ ਵਿਰਾਟ ਕੋਹਲੀ ਦੇ ਸਾਈਨ ਹੋਏ ਵੇ ਆ। ਕਿੱਥੇ? ਅੱਛਾ, ਹੋਏ ਵੇ ਆ ਵਿਰਾਟ ਕੋਹਲੀ। ਉਹ ਅੰਕਲ ਖਿੱਚਦੇ ਸਾਨੂੰ। ਅੰਕਲ ਹਟਾਇਓ, ਨਿਆਣਿਆਂ ਨੂੰ ਹਟਾਇਓ।
ਮੇਰੇ ਜੌਨ ਸੀਨਾ ਵਾਲਾ, ਜੌਨ ਸੀਨਾ ਵਾਲਾ।
ਹਾਂ, ਜੌਨ ਸੀਨਾ ਬਣ ਗਿਆ ਤੂੰ।
ਸ਼ਹਿਰ ਦੀ ਪੁਲਿਸ ਮੈਨੂੰ ਰੇੜੀ ਆਂਦੀ ਨੇ, ਮੇਰਾ ਉੱਠਦਾ ਨਾ ਬੰਦਾ ਮੈਨੂੰ ਆਊਟ ਮਾਰਦੇ। ਸ਼ਹਿਰ ਦੀ
ਵੋਟ ਮਾਰਦੇ ਕਿ ਸਲੂਟ ਮਾਰਦੇ? ਵੋਟ ਮਾਰਦੇ ਕਿ ਸਲੂਟ ਮਾਰਦੇ? ਹੈਂ? ਨਾ, ਕਿਆ ਕਹਿੰਦੇ ਤੂੰ? ਵੋਟ ਮਾਰਦੇ ਕਿ ਸਲੂਟ ਮਾਰਦੇ?
ਸ਼ਹਿਰ ਦੀ ਪੁਲਿਸ ਮੈਨੂੰ ਰੇੜੀ ਆਂਦੀ ਨੇ, ਮੇਰਾ ਉੱਠਦਾ ਨਾ ਬੰਦੇ ਮੈਨੂੰ ਆਊਟ ਮਾਰਦੇ।
ਆ ਜਾ।
ਸ਼ਹਿਰ ਦੀ ਪੁਲਿਸ
ਓਏ।
डरता है तो।
ਭਾਫ ਦੇ ਲੈ, ਭਾਫ ਦੇ ਲੈ। ਕਿੱਥੇ ਵੱਜੀ ਦੀ? ਠੀਕ ਆ, ਕੁਛ ਨਹੀਂ ਹੋਇਆ। ਭਾਫ ਦੇ ਲੈ ਮਾੜੀ ਜੀ। ਕੱਲੇ ਕੱਲੇ ਕਹੋ, ਸਮਝ ਤਾਂ ਲੱਗੀ ਨਹੀਂ ਕੁਛ।
Happy New Year.
ਸ਼ਾਬਾਸ਼।
Happy New Year.
ਅੱਗੇ।
Happy New Year.
Happy New Year 2006.
ਠੀਕ ਆ। ਅੰਗੂ ਤੂੰ?
Happy New Year 2006.
Happy noodle.
Happy New Year.